Shiromani committee ਵੱਲੋਂ ਇੱਕ ਬੋਰਡ ਉਤਾਰਨ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਅਤੇ ਦਮਦਮੀ ਟਕਸਾਲ ਵਿਚਕਾਰ ਹੋਇਆ ਟਕਰਾਅ ਖੂਨ ਖਰਾਬਾ ਹੁੰਦੇ ਹੁੰਦੇ ਟਲਿਆ। ਲਾਹੌਰ ਦੇ ਜਿਨਾਹ ਹਸਪਤਾਲ 'ਚ ਭਾਰਤੀ ਕੈਦੀ ਸਰਬਜੀਤ ਸਿੰਘ ਦੇ ਪਰਿਵਾਰ ਨੇ ਉਸ ਨਾਲ ਕੀਤੀ ਮੁਲਾਕਾਤ। ਇਲਾਜ ਕਰ ਰਹੇ ਡਾਕਟਰਾਂ ਨੇ ਕਿਹਾ ਕਿ ਸਰਬਜੀਤ ਦਾ ਬਚਣਾ ਹੈ ਮੁਸ਼ਕਲ। ਕਾਂਗਰਸ ਆਗੂ ਸੱਜਣ ਕੁਮਾਰ ਦੀ ਅਪੀਲ ਤੇ ਅੱਜ ਦਿੱਲੀ ਹਾਈ ਕੋਰਟ ਵੱਲੋਂ ਸੁਣਾਇਆ ਜਾਏਗਾ ਫੈਸਲਾ। ਲੁਧਿਆਣਾ ਦੇ ਪਿੰਡ ਸੁਨੇਤ ਨੇੜੇ ਇੱਕ ਸੁੰਨਸਾਨ ਮਕਾਨ ਵਿੱਚ ਨਾਜਾਇਜ਼ ਢੰਗ ਨਾਲ ਹੁੱਕਾ ਬਾਰ ਚਲਾਉਣ ਵਾਲੇ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਕਾਬੂ ਤੇ ਇੱਕ ਨੌਜਵਾਨ ਫਰਾਰ। ਆਈਪੀਐਲ 6 ਦੇ 39ਵੇਂ ਮੁਕਾਬਲੇ 'ਚ ਦਿੱਲੀ ਡੇਅਰਡੇਵਿਲਸ ਨੇ ਪੁਣੇ ਵਾਰੀਅਰਸ ਨੂੰ 15 ਰਨਾਂ ਨਾਲ ਹਰਾਇਆ। ਹੁਣ ਖਬਰਾਂ ਵਿਸਥਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਅਤੇ ਦਮਦਮੀ ਟਕਸਾਲ ਵਿਚਕਾਰ ਹੋਏ ਟਕਰਾਅ ਦੀ। ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿਖੇ ਸਥਾਪਿਤ ਕੀਤੀ ਗਈ ਵਿਵਾਦਤ ਸ਼ਹੀਦੀ ਯਾਦਗਾਰ ਨੂੰ ਲੈ ਕੇ ਦਮਦਮੀ ਟਕਸਾਲ ਅਤੇ ਸ਼੍ਰੋਮਣੀ ਅਕਾਲੀ ਵਿਚਕਾਰ ਉਦੋਂ ਟਕਰਾਅ ਹੋ ਗਿਆ, ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਇਤਿਹਾਸ ਦਰਸਾਉਂਦੇ ਬੋਰਡ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ। ਦਮਦਮੀ ਟਕਸਾਲ ਅਤੇ ਸ਼੍ਰੋਮਣੀ ਕਮੇਟੀ ਵਿਚਕਾਰ ਮਾਮਲਾ ਉਦੋਂ ਗਰਮਾ ਗਿਆ, ਜਦੋਂ ਇਤਿਹਾਸ ਦਰਸਾਉਂਦੇ ਲਗਾਏ ਬੋਰਡ ਨੂੰ ਰਾਤ ਦੇ ਹਨੇਰੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਐਡੀਸ਼ਨਲ ਮੈਨੇਜਰ ਗੁਰਿੰਦਰ ਸਿੰਘ ਮਥਰੇਵਾਲ ਦੀ ਅਗਵਾਈ ਹੇਠ ਕਾਰਖਾਨੇ ਦੇ ਮਿਸਤਰੀਆਂ ਨੇ ਵੱਢਣ ਦੀ ਕੋਸ਼ਿਸ਼ ਕੀਤੀ, ਤਾਂ ਦਮਦਮੀ ਟਕਸਾਲ ਨੇ ਅਜਿਹਾ ਕਰਨ ਤੋਂ ਰੋਕਿਆ, ਤਾਂ ਦੋਹਾਂ ਵਿਚਕਾਰ ਹੋਏ ਤਕਰਾਰ ਨੂੰ ਲੈ ਕੇ ਕਿਰਪਾਨਾਂ ਸੁੱਟੀਆਂ ਗਈਆਂ ਤੇ ਨੇਜੇ ਸਿੱਧੇ ਕਰ ਦਿੱਤੇ ਗਏ। ਪਰ ਕੁਝ ਸਿਆਣੇ ਵਿਅਕਤੀਆਂ ਦੀ ਦਖਲਅੰਦਾਜ਼ੀ ਨਾਲ ਖੂਨ ਖਰਾਬਾ ਹੋਣ ਤੋਂ ਟਲ ਗਿਆ, ਪਰ ਦੋਵਾਂ ਵਿਚਕਾਰ ਤਣਾਅ ਹਾਲੇ ਵੀ ਬਰਕਰਾਰ ਹੈ। ਦੂਜੇ ਪਾਸੇ ਪ੍ਰਧਾਨ ਸ਼੍ਰੋਮਣੀ ਕਮੇਟੀ ਮੱਕੜ ਨੇ ਇਸ ਘਟਨਾਕ੍ਰਮ ਦੀ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ। Bureau report, fateh multimedia. ਤੇ ਉੱਥੇ ਹੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 29 ਸਾਲਾਂ ਬਾਅਦ ਸਿੱਖ ਕੌਮ ਨੂੰ ਨਸੀਬ ਹੋਏ ਸਾਕਾ ਤਾਰਾ ਨੀਲਾ ਦੇ ਸ਼ਹੀਦਾਂ ਦੀ ਯਾਦਗਾਰ ਬਾਰੇ ਇੱਕ ਵੀ ਸ਼ਬਦ ਬੋਲਣ ਤੋਂ ਪਾਸਾ ਵੱਟ ਲਿਆ। ਉਹ ਆਦਿ ਧਰਮ ਸਮਾਜ ਵੱਲੋਂ ਕਰਾਏ ਗਏ ਇੱਕ ਸਮਾਗਮ 'ਚ ਹਿੱਸਾ ਲੈਣ ਆਏ ਸਨ। ਵੱਡੇ ਬਾਦਲ ਨੇ ਇਸ ਮਾਮਲੇ ਤੇ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਬਚਣ ਲਈ ਮੀਡੀਆ ਤੋਂ ਟਾਲਾ ਵੱਟੀ ਰੱਖਿਆ। ਸਾਕਾ ਨੀਲਾ ਤਾਰਾ ਦੀ ਸ਼ਹੀਦੀ ਯਾਦਗਾਰ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ ਦਾ ਨਾਂ ਲਿਖੇ ਜਾਣ ਕਾਰਨ ਪੈਦਾ ਹੋਏ ਵਿਵਾਦ ਦੇ ਇੱਕ ਦਿਨ ਬਾਅਦ ਹੀ ਉਹ ਇੱਥੇ ਪੁੱਜੇ। ਮੁੱਖ ਮੰਤਰੀ ਦੇ ਸਟਾਫ ਨੇ ਇਹ ਕਿਹਾ ਕਿ ਮੁੱਖ ਮੰਤਰੀ ਦੀ ਸਮਾਂ ਸਾਰਣੀ 'ਚ ਮੀਡੀਆ ਨਾਲ ਗੱਲਬਾਤ ਕਰਨ ਦਾ ਸਮਾਂ ਸ਼ਾਮਿਲ ਨਹੀਂ ਹੈ। ਯਾਦ ਰਹੇ ਕਿ ਸਾਕਾ ਨੀਲਾ ਤਾਰਾ ਸ਼ਹੀਦੀ ਯਾਦਗਾਰ ਦੀ ਉਸਾਰੀ ਨੂੰ ਲੈ ਕੇ ਪੈਦਾ ਹੋਏ ਵਿਵਾਦ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਇਸ ਮਾਮਲੇ ਤੋਂ ਦੂਰ ਹੀ ਰੱਖਿਆ ਹੋਇਆ ਹੈ। Bureau report, fateh multimedia.
ਜਿੱਥੇ ਲਾਹੌਰ ਦੇ ਜਿਨਾਹ ਹਸਪਤਾਲ 'ਚ ਭਰਤੀ ਭਾਰਤੀ ਕੈਦੀ ਸਰਬਜੀਤ ਸਿੰਘ ਦੇ ਪਰਿਵਾਰ ਨੇ ਉਸ ਨਾਲ ਮੁਲਾਕਾਤ ਕੀਤੀ, ਉੱਥੇ ਸਰਬਜੀਤ ਸਿੰਘ ਦੀ ਹਾਲਤ 'ਚ ਕੋਈ ਸੁਧਾਰ ਨਹੀਂ ਹੈ। ਸਰਬਜੀਤ ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ। ਉੱਥੇ ਇਲਾਜ ਕਰ ਰਹੇ ਡਾਕਟਰਾਂ ਨੇ ਦੱਸਿਆ ਕਿ ਸਰਬਜੀਤ ਸਿੰਘ ਦੇ ਬਚਣ ਦੀ ਸੰਭਾਵਨਾ ਬਹੁਤ ਹੀ ਘੱਟ ਹੈ। ਤੁਹਾਨੂੰ ਦੱਸ ਦਈਏ ਕਿ ਲਾਹੌਰ ਦੇ ਜਿਨਾਹ ਹਸਪਤਾਲ 'ਚ ਸਰਬਜੀਤ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। 3 ਦਿਨ ਗੁਜ਼ਰ ਚੁੱਕੇ ਨੇ, ਪਰ ਮੌਤ ਅਤੇ ਜ਼ਿੰਦਗੀ ਦੇ ਵਿਚਕਾਰ ਦਾ ਫਾਸਲਾ ਘੱਟ ਹੁੰਦਾ ਜਾ ਰਿਹਾ ਹੈ। ਸਰਬਜੀਤ ਦੀ ਹਾਲਤ ਬੇਹੱਦ ਗੰਭੀਰ ਅਤੇ ਨਾਜ਼ੁਕ ਹੁੰਦੀ ਜਾ ਰਹੀ ਹੈ। ਸਰਬਜੀਤ ਦੀ ਹਾਲਤ 'ਚ ਕੋਈ ਸੁਧਾਰ ਨਹੀਂ ਹੋ ਰਿਹਾ ਹੈ। ਰਵੀਵਾਰ ਨੂੰ ਬਾਘਾ ਬਾਰਡਰ ਤੋਂ ਪਾਕਿਸਤਾਨ 'ਚ ਦਾਖਲ ਹੋਣ ਤੋਂ ਬਾਅਦ ਸਰਬਜੀਤ ਦੀ ਦੋ ਬੇਟੀਆਂ, ਪਤਨੀ ਅਤੇ ਉਹਨਾਂ ਦੀ ਭੈਣ ਇੱਕ ਕਾਰ ਤੋਂ ਲਾਹੌਰ ਦੇ ਜਿਨਾਹ ਹਸਪਤਾਲ ਪੁੱਜੇ। ਸਰਬਜੀਤ ਦੀ ਛੋਟੀ ਭੈਣ ਪੂਨਮ ਨੇ ਤਾਂ ਆਪਣੀ ਜ਼ਿੰਦਗੀ 'ਚ ਸਿਰਫ ਦੂਜੀ ਵਾਰ ਆਪਣੇ ਪਿਤਾ ਨੂੰ ਵੇਖਿਆ ਹੈ। ਪਰ ਮਾਮਲਾ ਐਦਾਂ ਦਾ ਰਿਹਾ ਕਿ ਪਰਿਵਾਰ ਨੂੰ ਸਰਬਜੀਤ ਦੀ ਤਸਵੀਰਾਂ ਖਿੱਚਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਕਰੀਬ 10 ਤੋਂ 15 ਮਿੰਟ ਉੱਥੇ ਗੁਜ਼ਾਰਨ ਤੋਂ ਬਾਅਦ ਬਾਹਰ ਆਈ ਸਰਬਜੀਤ ਦੀ ਭੈਣ ਦਲਬੀਰ ਕੌਰ ਨੇ ਦੱਸਿਆ ਕਿ ਸਰਬਜੀਤ ਦਾ ਚਿਹਰਾ ਕਾਫੀ ਸੁੱਜਿਆ ਹੋਇਆ ਸੀ, ਉਸ ਦੀ ਹਾਲਤ ਕਾਫੀ ਨਾਜ਼ੁਕ ਹੈ। ਸਰਬਜੀਤ ਦੀ ਹਾਲਤ ਨੂੰ ਵੇਖਦੇ ਹੋਏ ਪਾਕਿਸਤਾਨ ਸਰਕਾਰ ਸਰਬਜੀਤ ਨੂੰ ਇਲਾਜ ਲਈ ਵਿਦੇਸ਼ ਭੇਜਣ ਤੇ ਵਿਚਾਰ ਕਰ ਰਹੀ ਹੈ। ਇਸ ਸਿਲਸਿਲੇ 'ਚ ਉਸਨੇ ਐਕਸਪਰਟ ਲੋਕਾਂ ਦੀ ਕਮੇਟੀ ਵੀ ਬਣਾਈ ਹੈ, ਜੋ ਇਸ ਵਿਚਾਰ ਤੇ ਫੈਸਲਾ ਕਰੇਗੀ। Bureau report, fateh multimedia. ਹੁਣ ਗੱਲ ਕਰਦੇ ਹਾਂ ਦੇਸ਼ ਵਿੱਚ ਪਾਕਿਸਤਾਨ ਖਿਲਾਫ ਹੋ ਰਹੇ ਪ੍ਰਦਰਸ਼ਨਾਂ ਦੀ। ਪਾਕਿਸਤਾਨ ਦੀ ਜੇਲ੍ਹ ਵਿੱਚ ਬੰਦ ਭਾਰਤੀ ਕੈਦੀ ਸਰਬਜੀਤ ਸਿੰਘ ਤੇ ਹੋਏ ਜਾਨਲੇਵਾ ਹਮਲੇ ਨੂੰ ਲੈ ਕੇ ਦੇਸ਼ ਭਰ 'ਚ ਨਾਰਾਜ਼ਗੀ ਦਾ ਮਾਹੌਲ ਹੈ। ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਵੱਲੋਂ ਜਿੱਥੇ ਪਾਕਿਸਤਾਨ ਦੇ ਪੁਤਲੇ ਫੂਕੇ ਜਾ ਰਹੇ ਨੇ, ਉੱਥੇ ਯੂਥ ਕਾਂਗਰਸ ਵੱਲੋਂ ਪਾਕਿਸਤਾਨ ਦਾ ਝੰਡਾ ਫੂਕ ਕੇ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਜੰਮੂ ਵਿਖੇ ਬੀਜੇਪੀ ਕਾਰਜਕਰਤਾਵਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕੇਂਦਰ ਤੋਂ ਮੰਗ ਕੀਤੀ ਹੈ ਕਿ ਉਹ ਭਾਰਤੀ ਕੈਦੀਆਂ ਨਾਲ ਹੋ ਰਹੇ ਜ਼ੁਲਮ ਜ਼ਿਆਦਤੀ ਰੋਕਣ ਲਈ ਕੜੇ ਕਦਮ ਚੁੱਕੇ। ਬੀਜੇਪੀ ਕਾਰਜਕਰਤਾਵਾਂ ਨੇ ਇਸ ਗੱਲ ਤੇ ਵੀ ਨਾਰਾਜ਼ਗੀ ਜਤਾਈ ਕਿ ਹੁਣ ਪਾਕਿਸਤਾਨ ਵੱਲੋਂ ਕਿਸੇ ਤਰ੍ਹਾਂ ਦੀ ਮੈਡੀਕਲ ਰਿਪੋਰਟ ਜਾਰੀ ਨਹੀਂ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਜਿਵੇਂ ਜਰਨੈਲ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਸੀ, ਉਦਾਂ ਹੀ ਸਰਬਜੀਤ ਨਾਲ ਸਾਜ਼ਿਸ਼ ਤਾਂ ਨਹੀਂ ਰਚੀ ਗਈ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪਾਕਿਸਤਾਨ ਵਿਖੇ ਭਾਰਤੀਆਂ ਕੈਦੀਆਂ ਨਾਲ ਹੋ ਰਹੀ ਜ਼ਿਆਦਤੀ ਨੂੰ ਰੋਕਣ ਲਈ ਸਖਤ ਕਦਮ ਚੁੱਕੇ। ਤੇ ਉੱਥੇ ਹੀ ਯੂਥ ਕਾਂਗਰਸ ਨੇ ਪਾਕਿਸਤਾਨ ਦਾ ਝੰਡਾ ਫੂਕ ਕੇ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕੀਤੇ। ਕਾਂਗਰਸ ਦੇ ਵਰਕਰਾਂ ਨੇ ਸ਼ਹਿਰ ਦੇ ਮੁੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਪ੍ਰਦਰਸ਼ਨ ਕੀਤਾ। ਬੀਜੇਪੀ ਵਾਂਗੂ ਹੀ ਯੂਥ ਕਾਂਗਰਸੀਆਂ ਨੇ ਵੀ ਕੇਂਦਰ ਸਰਕਾਰ ਤੋਂ ਮਾਮਲੇ 'ਚ ਸਰਬਜੀਤ ਦੀ ਰਿਹਾਈ ਦੀ ਮੰਗ ਕੀਤੀ ਹੈ ਤੇ ਮਾਮਲੇ 'ਚ ਸਖਤ ਕਦਮ ਚੁੱਕਣ ਦੀ ਵੀ ਮੰਗ ਕੀਤੀ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਕੇਂਦਰ ਸਰਕਾਰ ਪਾਕਿਸਤਾਨ 'ਚ ਭਾਰਤੀ ਕੈਦੀਆਂ ਨਾਲ ਹੋ ਰਹੇ ਜਬਰ ਜਨਾਹ ਤੇ ਕੀ ਕਦਮ ਚੁੱਕਦੀ ਹੈ।
ਹੁਣ ਗੱਲ ਕਰਦੇ ਹਾਂ 1984 ਚ ਹੋਏ ਸਿੱਖ ਨਸਲਕੁਸ਼ੀ ਮਾਮਲੇ ਬਾਰੇ। 1984 ਦੇ ਸਿੱਖ ਨਸਲਕੁਸ਼ੀ ਮਾਮਲੇ 'ਚ ਸੱਜਣ ਕੁਮਾਰ ਦੀ ਯਾਚਿਕਾ ਤੇ ਸੁਣਵਾਈ ਦਿੱਲੀ ਹਾਈ ਕੋਰਟ ਨੇ 15 ਮਈ ਤੱਕ ਟਾਲ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਦੰਗਾ ਪੀੜਤਾਂ ਦੇ ਵਕੀਲ ਐਚਐਸ ਫੁਲਕਾ ਨੇ ਹਾਈ ਕੋਰਟ 'ਚ ਯਾਚਿਕਾ ਦਾਇਰ ਕਰਕੇ ਕਿਹਾ ਹੈ ਕਿ ਇਸ ਮਾਮਲੇ ਤੇ ਫੈਸਲਾ ਟਾਲ ਦਿੱਤਾ ਜਾਵੇ, ਕਿਉਂਕਿ ਇਸ ਨਾਲ ਮੰਗਲਵਾਰ ਨੂੰ ਸੁਣਾਏ ਜਾਣ ਵਾਲੇ ਪੁਲ ਬੰਗਸ ਕੇਸ ਦੇ ਫੈਸਲੇ ਤੇ ਵੀ ਅਸਰ ਪੈ ਸਕਦਾ ਹੈ। ਸੱਜਣ ਦੇ ਖਿਲਾਫ ਨਿਚਲੀ ਅਦਾਲਤ ਨੇ ਸੁਲਤਾਨਪੁਰੀ ਇਲਾਕੇ 'ਚ ਹੋਏ ਸਿੱਖ ਵਿਰੋਧੀ ਦੰਗੇ ਮਾਮਲੇ 'ਚ ਮੁਕੱਦਮਾ ਚਲਾਏ ਜਾਣ ਲਈ ਆਰੋਪ ਤੈਅ ਕੀਤੇ ਸੀ, ਜਿਸ ਨੂੰ ਸੱਜਣ ਨੇ ਦਿੱਲੀ ਹਾਈ ਕੋਰਟ 'ਚ ਚੁਣੌਤੀ ਦਿੱਤੀ ਸੀ। ਇਸ ਤੇ ਅੱਜ ਹਾਈ ਕੋਰਟ ਦਾ ਫੈਸਲਾ ਆਣਾ ਸੀ, ਪਰ ਮਾਮਲਾ 15 ਮਈ ਤੱਕ ਟਾਲ ਦਿੱਤਾ ਗਿਆ ਹੈ। Bureau report, fateh multimedia. ਫਿਲਹਾਲ ਬੁਲੇਟਿਨ 'ਚ ਸਮਾਂ ਹੋ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਦੇਖਦੇ ਰਹੋ fateh multimedia. ਤੇ ਹੁਣ ਗੱਲ ਕਰਦੇ ਹਾਂ punjab ਦੇ ਨੌਜਵਾਨਾਂ ਨੂੰ ਨਸ਼ੇ ਦੀ ਲਤ ਪਾਉਣ ਵਾਲੇ ਨਸ਼ਾਖੋਰਾਂ ਬਾਰੇ। punjab ਦੇ ਲੁਧਿਆਣਾ ਦੇ ਪਿੰਡ ਸੁਨੇਤ ਨੇੜੇ ਇੱਕ ਸੁੰਨਸਾਨ ਮਕਾਨ 'ਚ ਨਜਾਇਜ਼ ਢੰਗ ਨਾਲ ਹੁੱਕਾ ਬਾਰ ਚਲਾਉਣ ਵਾਲੇ 3 ਆਰੋਪੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ ਤੇ ਚੌਥਾ ਆਰੋਪੀ ਹਜੇ ਵੀ ਫਰਾਰ ਹੈ। ਐਸਆਈ ਇੰਦਰਜੀਤ singh ਨੇ ਦੱਸਿਆ ਕਿ ਉਹਨਾਂ ਨੇ ਬੀਤੀ ਸ਼ਾਮ ਝੁੱਗੀਆਂ ਨੇੜੇ ਇੱਕ ਸੁੰਨਸਾਨ ਜਿਹੇ ਮਕਾਨ ਨੇੜੇ ਖੜੀ ਕਈ ਗੱਡੀਆਂ ਨੂੰ ਵੇਖ ਕੇ ਮਕਾਨ ਤੇ ਛਾਪਾ ਮਾਰਿਆ। ਜਦੋਂ ਮਕਾਨ ਦੇ ਅੰਦਰ ਝਾਤੀ ਮਾਰੀ ਤਾਂ ਉੱਥੇ ਹੁੱਕਾ ਬਾਰ ਚੱਲ ਰਿਹਾ ਸੀ ਤੇ ਕਈ ਨੌਜਵਾਨ ਹੁੱਕੇ ਭਰ ਕੇ ਤਿਆਰ ਕਰ ਰਹੇ ਸਨ। ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਪੁਲਿਸ ਨੂੰ ਇਸ ਮਕਾਨ ਵਿੱਚੋਂ ਅੱਧੀ ਦਰਜਨ ਦੇ ਕਰੀਬ ਹੁੱਕੇ, ਫਲੇਵਰ ਦੀਆਂ ਡੱਬੀਆਂ ਤੇ ਹੋਰ ਸਮਾਨ ਵੀ ਮਿਲਿਆ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਨੌਜਵਾਨਾਂ ਵਿੱਚ ਲੋਕਿੰਦਰ ਕੁਮਾਰ ਵਾਸੀ ਐਫ ਬਲਾਕ, ਆਸਲ ਵਾਸੀ ਹਮੀਰਪੁਰ ਹਿਮਾਚਲ ਅਤੇ ਮਨੇਸ਼ਵਰ ਕੁਮਾਰ ਵਾਸੀ ਲੁਧਿਆਣਾ ਸ਼ਾਮਿਲ ਨੇ, ਜਦਕਿ ਦੁਗਰੀ ਦਾ ਰਹਿਣ ਵਾਲਾ ਪ੍ਰੀਤ ਨਾਂ ਦਾ ਨੌਜਵਾਨ ਮੌਕੇ ਤੋਂ ਫਰਾਰ ਹੋਣ ਵਿੱਚ ਸਫਲ ਹੋ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਆਰੋਪੀਆਂ ਵਿਰੁੱਧ ਧਾਰਾ 188 ਤਹਿਤ ਕੇਸ ਦਰਜ ਕੀਤਾ ਗਿਆ ਹੈ ਤੇ ਚੌਥੇ ਆਰੋਪੀ ਦੀ ਤਲਾਸ਼ ਜਾਰੀ ਹੈ। Bureau report, fateh multimedia. ਹੁਣ ਗੱਲ ਕਰਦੇ ਹਾਂ ਸਰਕਾਰ ਦੀ ਗ੍ਰਾਹਕਾਂ ਨੂੰ ਦਿੱਤੀਆਂ ਸੁਵਿਧਾਵਾਂ ਬਾਰੇ। ਸਰਕਾਰ ਨੇ ਆਧਾਰ ਭੁਗਤਾਨ ਪ੍ਰਣਾਲੀ ਰਾਹੀਂ 14 ਕਰੋੜ ਐਲਪੀਜੀ ਗ੍ਰਾਹਕਾਂ ਨੂੰ ਸੁਵਿਧਾ ਦੇਣ ਲਈ ਗੈਸ ਸਬਸਿਡੀ ਸਿੱਧੇ ਉਹਨਾਂ ਦੇ ਬੈਂਕਾਂ 'ਚ ਭੇਜਣ ਦੀ ਯੋਜਨਾ ਬਣਾਈ ਹੈ।
ਅਧਿਕਾਰਕ ਸੂਤਰਾਂ ਅਨੁਸਾਰ ਸਰਕਾਰ ਨੇ ਦੇਸ਼ ਭਰ ਵਿੱਚ ਐਲਪੀਜੀ ਲਈ ਸਿੱਧੀ ਨਕਦ ਅੰਤਰਣ ਯੋਜਨਾ 1 ਅਕਤੂਬਰ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਸੂਤਰਾਂ ਅਨੁਸਾਰ ਸਬਸਿਡੀ ਦਾ ਲਾਭ ਲੈਣ ਵਾਲੇ ਲਾਭਪਾਤਰੀਆਂ ਦੀ ਗਿਣਤੀ ਜ਼ਿਆਦਾ ਹੋਵੇਗੀ, ਜਿਸ ਲਈ ਉਹਨਾਂ ਦੇ ਬੈਂਕ ਖਾਤੇ ਖੋਲ੍ਹਣ ਅਤੇ ਇਹਨਾਂ ਨੂੰ ਆਧਾਰ ਨਾਲ ਜੋੜਨ ਦੀ ਲੋੜ ਹੋਵੇਗੀ। ਬੈਂਕਾਂ ਨੂੰ ਕਿਹਾ ਗਿਆ ਹੈ ਕਿ ਉਹ ਇਸ ਯੋਜਨਾ ਨੂੰ ਪੇਸ਼ ਕਰਨ ਲਈ ਤਿਆਰ ਰਹਿਣ। ਹਰ ਐਲਪੀਜੀ ਉਪਭੋਗਤਾ ਨੂੰ ਸਬਸਿਡੀ ਦਾ ਲਾਭ ਪ੍ਰਾਪਤ ਕਰਨ ਲਈ ਆਪਣੇ ਬੈਂਕ ਖਾਤੇ ਨੂੰ ਆਧਾਰ ਨੰਬਰ ਨਾਲ ਜੋੜਨਾ ਪਵੇਗਾ। ਹਰ ਉਪਭੋਗਤਾ ਨੂੰ ਸਾਲਾਨਾ 4000 ਦੀ ਸਬਸਿਡੀ ਮਿਲੇਗੀ ਅਤੇ 9 ਸਾਲਾਨਾ ਸਬਸਿਡੀ ਵਾਲੇ ਸਿਲੰਡਰ ਮਿਲਣਗੇ। ਹੁਣ ਤੱਕ ਕਰੀਬ 32 ਕਰੋੜ ਆਧਾਰ ਕਾਰਡ ਜਾਰੀ ਕੀਤੇ ਜਾ ਚੁੱਕੇ ਨੇ, ਪਰ ਕੇਵਲ 80 ਲੱਖ ਬੈਂਕ ਹੀ ਆਧਾਰ ਨੰਬਰ ਨਾਲ ਜੁੜੇ ਨੇ। ਐਲਪੀਜੀ ਸਬਸਿਡੀ ਲਈ ਪਾਇਲਟ ਯੋਜਨਾ ਤਹਿਤ 15 ਮਈ ਤੱਕ ਦੇਸ਼ ਦੇ 20 ਜ਼ਿਲ੍ਹਿਆਂ ਵਿੱਚ ਇੱਕ ਸਹੂਲਤ ਪ੍ਰਦਾਨ ਕੀਤੀ ਜਾਵੇਗੀ। ਉਪਭੋਗਤਾ ਨੂੰ ਮੌਜੂਦਾ ਮਾਰਕੀਟ ਮੁੱਲ ਤੇ ਸਿਲੰਡਰ ਖਰੀਦਣਾ ਹੋਵੇਗਾ, ਜਦਕਿ ਸਬਸਿਡੀ ਬੈਂਕ ਖਾਤੇ ਵਿੱਚ ਜਾਵੇਗੀ। Bureau report, fateh multimedia. ਹੁਣ ਗੱਲ ਕਰਦੇ ਹਾਂ ਦਿਨੋ ਦਿਨ ਵੱਧ ਰਹੀਆਂ ਦੁਸ਼ਕਰਮ ਦੀਆਂ ਘਟਨਾਵਾਂ ਬਾਰੇ। ਚੰਡੀਗੜ੍ਹ ਦੇ ਪਿੰਡ ਮਲੋਆ ਨਿਵਾਸੀ 17 ਸਾਲਾਂ ਦੀ ਕੁੜੀ ਨਾਲ ਤਿੰਨ ਨੌਜਵਾਨਾਂ ਨੇ ਗੈਂਗ ਰੇਪ ਕੀਤਾ। ਫਿਲਹਾਲ ਪੁਲਿਸ ਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਪੁੱਛਤਾਛ ਜਾਰੀ ਹੈ। ਪੁਲਿਸ ਨੂੰ ਵਾਰਦਾਤ ਦਾ ਉਸ ਸਮੇਂ ਪਤਾ ਲੱਗਿਆ ਜਦ ਨਾਬਾਲਿਗ ਆਰੋਪੀਆਂ ਦੇ ਚੁੰਗਲ ਤੋਂ ਬਚਣ ਤੋਂ ਬਾਅਦ ਸੁਖਨਾ ਲੇਕ ਦੇ ਕੋਲ ਪੁੱਜੀ। ਉਸ ਦੇ ਸ਼ੋਰ ਮਚਾਉਣ ਨਾਲ ਰਾਹਗੀਰਾਂ ਨੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਮੌਕੇ ਤੇ ਪੁੱਜੇ ਪੁਲਿਸ ਕਰਮੀਆਂ ਨੂੰ ਪੀੜਤਾਂ ਨੇ ਵਾਰਦਾਤ ਬਾਰੇ ਦੱਸਿਆ। ਆਰੋਪੀਆਂ ਦੀ ਪਛਾਣ ਕਰੀਬ 19 ਸਾਲਾਂ ਦੇ ਸੈਕਟਰ 20 ਨਿਵਾਸੀ ਪ੍ਰਸ਼ਾਂਤ, ਸੈਕਟਰ 41 ਨਿਵਾਸੀ ਮੋਹਿਤ ਅਤੇ ਜ਼ੀਰਕਪੁਰ ਨਿਵਾਸੀ ਮੋਂਟੀ ਪਟਵਾਲ ਨਾਮ ਦੇ ਨੌਜਵਾਨਾਂ ਦੇ ਰੂਪ 'ਚ ਹੋਈ ਹੈ। ਇਸ ਤੋਂ ਬਾਅਦ ਮਾਮਲੇ ਦੀ ਜਾਂਚ ਕਰ ਰਹੀ ਥਾਣਾ 39 ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਜਾਂਚ ਮੁਤਾਬਕ ਆਰੋਪੀ ਸੈਕਟਰ 26 ਸਥਿਤ ਪੋਲੀਟੈਕਨਿਕ ਕਾਲਜ ਦੇ ਬੀਟੈਕ ਦੇ ਵਿਦਿਆਰਥੀ ਨੇ। ਫਿਲਹਾਲ ਪੁਲਿਸ ਉਹਨਾਂ ਤੋਂ ਪੁੱਛਤਾਛ ਕਰਨ 'ਚ ਜੁਟੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਪੁਲਿਸ ਜਾਂਚ 'ਚ ਇਹ ਵੀ ਪਤਾ ਚੱਲਿਆ ਕਿ ਆਰੋਪੀ ਪ੍ਰਸ਼ਾਂਤ ਨਾਬਾਲਿਗ ਦਾ ਜਾਣਕਾਰ ਸੀ ਅਤੇ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੀ ਆਪਸ 'ਚ ਫੋਨ ਤੇ ਗੱਲਬਾਤ ਹੋ ਰਹੀ ਸੀ। ਸ਼ਨੀਵਾਰ ਸ਼ਾਮ ਜਦੋਂ ਨਾਬਾਲਿਗ ਆਪਣੀ ਸਹੇਲੀ ਨਾਲ ਸੈਕਟਰ 41 ਸਥਿਤ ਕ੍ਰਿਸ਼ਨਾ ਮਾਰਕੀਟ ਦੇ ਨੇੜੇ ਸੈਰ ਕਰ ਰਹੀ ਸੀ, ਉਸ ਦੌਰਾਨ ਆਰੋਪੀ ਫੋਨ ਕਰਨ ਤੋਂ ਬਾਅਦ ਉੱਥੇ ਉਸ ਨੂੰ ਮਿਲਣ ਆ ਗਿਆ। ਨਾਬਾਲਿਗ ਦੀ ਸਹੇਲੀ ਦੇ ਉੱਥੋਂ ਜਾਣ ਮਗਰੋਂ ਆਰੋਪੀ ਪ੍ਰਸ਼ਾਂਤ ਉਸ ਨੂੰ ਲੈ ਕੇ ਚਲਿਆ ਗਿਆ। ਫਿਲਹਾਲ ਪੁਲਿਸ ਨੇ ਤਿੰਨੋਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। Bureau report, fateh multimedia. ਹੁਣ ਗੱਲ ਕਰਦੇ ਹਾਂ ਖੇਡ ਜਗਤ ਦੀ। ਆਈਪੀਐਲ 6 ਦੇ 39ਵੇਂ ਮੁਕਾਬਲੇ 'ਚ ਦਿੱਲੀ ਡੇਅਰਡੇਵਿਲਸ ਨੇ ਪੁਣੇ ਵਾਰੀਅਰਸ ਨੂੰ 15 ਰਨਾਂ ਨਾਲ ਹਰਾ ਦਿੱਤਾ।
ਦਿੱਲੀ ਡੇਅਰਡੇਵਿਲਸ ਦੀ ਇਸ ਸੀਜ਼ਨ 'ਚ 9 ਮੈਚਾਂ 'ਚ ਇਹ ਦੂਜੀ ਜਿੱਤ ਹੈ। ਦਿੱਲੀ ਡੇਅਰਡੇਵਿਲਸ ਨੇ 10 ਓਵਰ ਖਤਮ ਹੋਣ ਤੱਕ ਬਿਨਾਂ ਕੋਈ ਵਿਕਟ ਖੋਏ 75 ਰਨ ਬਣਾਏ। ਕਪਤਾਨ ਐਰਾਨ ਫਿੰਚ ਨੇ 36 ਰਨ ਬਣਾਏ, ਜਦਕਿ ਰੋਬਨ ਉਥੱਪਾ ਨੇ 37 ਰਨ ਬਣਾਏ। ਫਿੰਚ ਨੇ 28 ਗੇਂਦਾਂ 'ਚ 5 ਚੌਕੇ ਲਗਾਏ, ਜਦਕਿ ਉਥੱਪਾ ਨੇ 32 ਗੇਂਦਾਂ ਦਾ ਸਾਹਮਣਾ ਕਰਦੇ ਹੋਏ 4 ਵਾਰ ਗੇਂਦ ਨੂੰ ਸੀਮਾ ਰੇਖਾ ਤੋਂ ਬਾਹਰ ਭੇਜ ਦਿੱਤਾ। 11ਵੇਂ ਓਵਰ 'ਚ ਇਰਫਾਨ ਪਠਾਨ ਨੇ ਇਨ ਦੋਨੋਂ ਬੱਲੇਬਾਜ਼ਾਂ ਨੂੰ ਆਊਟ ਕਰ ਪੁਣੇ ਨੂੰ ਤਗੜਾ ਝਟਕਾ ਦੇ ਦਿੱਤਾ। ਇਸ ਤੋਂ ਬਾਅਦ ਯੁਵਰਾਜ ਸਿੰਘ ਅਤੇ ਲਿਊਕ ਰਾਈਟ ਪੁਣੇ ਨੂੰ ਜਿੱਤ ਦੇ ਕਰੀਬ ਲੈ ਆਏ, ਪਰ 18ਵੇਂ ਓਵਰ 'ਚ ਉਮੇਸ਼ ਯਾਦਵ ਨੇ ਇਨ ਦੋਨਾਂ ਖਿਡਾਰੀਆਂ ਨੂੰ ਆਊਟ ਕਰ ਦਿੱਲੀ ਨੂੰ ਵਾਪਸ ਮੈਚ ਵਿੱਚ ਲਿਆ ਦਿੱਤਾ। ਆਖਰੀ ਦੋ ਓਵਰਾਂ 'ਚ ਪੁਣੇ ਨੂੰ ਜਿੱਤ ਲਈ 35 ਰਨ ਬਣਾਉਣੇ ਸੀ। ਸਟੀਵਨ ਸਮਿਥ ਅਤੇ ਮਿਥੁਨ ਮਿਨਹਾਸ ਇਹ ਚੁਣੌਤੀ ਪਾਰ ਨਹੀਂ ਕਰ ਸਕੇ ਅਤੇ ਦਿੱਲੀ ਨੂੰ ਜਿੱਤ ਹਾਸਿਲ ਹੋ ਗਈ। Bureau report, fateh multimedia. ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। ਸ਼੍ਰੋਮਣੀ ਕਮੇਟੀ ਵੱਲੋਂ ਇੱਕ ਬੋਰਡ ਉਤਾਰਨ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਅਤੇ ਦਮਦਮੀ ਟਕਸਾਲ ਵਿਚਕਾਰ ਹੋਇਆ ਟਕਰਾਅ, ਖੂਨ ਖਰਾਬਾ ਹੁੰਦੇ ਹੁੰਦੇ ਟਲਿਆ। ਲਾਹੌਰ ਦੇ ਜਿਨਾਹ ਹਸਪਤਾਲ 'ਚ ਭਾਰਤੀ ਕੈਦੀ ਸਰਬਜੀਤ ਸਿੰਘ ਦੇ ਪਰਿਵਾਰ ਨੇ ਉਸ ਨਾਲ ਕੀਤੀ ਮੁਲਾਕਾਤ। ਇਲਾਜ ਕਰ ਰਹੇ ਡਾਕਟਰਾਂ ਨੇ ਕਿਹਾ ਕਿ ਸਰਬਜੀਤ ਦਾ ਬਚਣਾ ਹੈ ਮੁਸ਼ਕਲ। ਕਾਂਗਰਸ ਆਗੂ ਸੱਜਣ ਕੁਮਾਰ ਦੀ ਅਪੀਲ ਤੇ ਅੱਜ ਦਿੱਲੀ ਹਾਈ ਕੋਰਟ ਵੱਲੋਂ ਸੁਣਾਇਆ ਜਾਏਗਾ ਫੈਸਲਾ। ਲੁਧਿਆਣਾ ਦੇ ਪਿੰਡ ਸੁਨੇਤ ਨੇੜੇ ਇੱਕ ਸੁੰਨਸਾਨ ਮਕਾਨ ਵਿੱਚ ਨਾਜਾਇਜ਼ ਢੰਗ ਨਾਲ ਹੁੱਕਾ ਬਾਰ ਚਲਾਉਣ ਵਾਲੇ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਕਾਬੂ ਤੇ ਇੱਕ ਨੌਜਵਾਨ ਫਰਾਰ। ਆਈਪੀਐਲ 6 ਦੇ 39ਵੇਂ ਮੁਕਾਬਲੇ 'ਚ ਦਿੱਲੀ ਡੇਅਰਡੇਵਿਲਸ ਨੇ ਪੁਣੇ ਵਾਰੀਅਰਸ ਨੂੰ 15 ਰਨਾਂ ਨਾਲ ਹਰਾਇਆ। ਜੇਕਰ ਤੁਸੀਂ ਬਿਜ਼ਨਸ ਲਈ ਕੋਈ ਇਸ਼ਤਿਹਾਰ ਦੇਣਾ ਚਾਹੁੰਦੇ ਹੋ, ਆਪਣੇ ਇਲਾਕੇ ਦੀ ਕੋਈ ਖਬਰ ਦੇਣਾ ਚਾਹੁੰਦੇ ਹੋ ਜਾਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਫੋਨ ਰਾਹੀਂ ਸੰਪਰਕ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ 01615054001 ਤੇ ਤੁਸੀਂ ਸਾਨੂੰ ਈਮੇਲ ਆਈਡੀ ਰਾਹੀਂ ਵੀ ਸੰਪਰਕ ਕਰ ਸਕਦੇ ਹੋ। ਸਾਡੀ ਈਮੇਲ ਆਈਡੀ ਹੈ contact@fatehmultimedia.com। ਫਿਲਹਾਲ ਬੁਲੇਟਿਨ 'ਚ ਇੰਨਾ ਹੀ। ਮੁੜ ਤੋਂ ਨਵੀਆਂ ਤੇ ਤਾਜ਼ਾ ਅਪਡੇਟਸ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।